ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਇਹ ਹੁਣ ਤੁਹਾਨੂੰ ਰਿਮਾਂਡ ਪੜ੍ਹਨ ਦੀ ਲੋੜ ਨਹੀਂ।
ਹਾਂ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਇੱਕ ਸਰੋਪੇ ਬਾਰੇ ਮੈਂ ਗੱਲ ਦੱਸ ਚੱਲਿਆ ਤੁਹਾਨੂੰ। ਇਹ ਸਰੋਪਾ 2 ਮੀਟਰ, 2.25 ਮੀਟਰ ਦੀ ਲਕੀਰ ਨਾ ਸਮਝਿਓ।
ਠੀਕ ਹੈ।
ਇੱਕ ਇਹ ਤੁਹਾਨੂੰ ਪਤਾ ਕਿਹੜੀ ਗੱਲੋਂ ਪਾਇਆ ਗਿਆ? ਕਿਉਂਕਿ ਤੁਸੀਂ ਅੱਗੇ ਵਧਣਾ।
ਹਾਂਜੀ ਬਾਬਾ ਜੀ।
ਔਰ ਇਹ ਜਿਵੇਂ ਸੰਵਿਧਾਨ ਤੇ ਸਹੁੰ ਚੱਕੀ ਜਾਂਦੀ ਹੈ ਨਾ, ਚੱਕਦੇ ਨਾ ਸਹੁੰ, ਅੱਜ ਤੋਂ ਬਾਅਦ ਜੋ ਕੁਝ ਵੀ ਕਰੇਂਗੇ ਤੇਰੇ ਲਈ ਕਰੇਂਗੇ, ਜੀਏਂਗੇ ਮਰੇਂਗੇ।
ਹਾਂਜੀ ਬਾਬਾ। ਹਾਂ, ਸਹੀ ਗੱਲ ਹੈ ਜੀ।
ਇਹ ਅੱਜ ਤੁਸੀਂ ਸਹੁੰ ਚੱਕੀ ਆ।
ਚੱਕਤੀ ਹੈ, ਇਤਨੀ ਤੇ ਬਹੁਤ ਦਿਨਾਂ ਦੀ ਚੱਕੀ ਹੋਈ ਹੈ ਬਾਬਾ ਜੀ, ਪਰ ਅੱਜ ਹੁਣ ਪੱਕੀ ਚੱਕ।
ਉਹ ਬਹੁਤ ਦਿਨਾਂ ਦੀ ਚੱਕੀ ਆ, ਚੱਕੀ ਹੈ।
ਕਿਉਂਕਿ ਇਹ ਸਾਡਾ ਇੱਕ ਤੁਹਾਡੇ ਨਾਲ ਬਚਨ ਕਰਨਾ ਕਿ ਅੱਜ ਤੋਂ ਬਾਅਦ ਵਿੱਚ ਸਰੋਪੇ ਲੀਡਰਾਂ ਨੂੰ ਵੀ ਪੈਂਦੇ ਆ।
ਸਹੀ ਗੱਲ ਹੈ।
ਤੇ ਸਰੋਪੇ ਚੋਰਾਂ ਨੂੰ ਵੀ ਪੈਂਦੇ ਆ, ਠੱਗਾਂ ਨੂੰ ਵੀ ਪੈਂਦੇ ਆ, ਦਲਾਲਾਂ ਨੂੰ ਵੀ ਪੈਂਦੇ ਆ, ਪਰ ਅਸੀਂ ਉਹ ਸਰੋਪੇ ਉਹਨਾਂ ਵਾਲੇ ਅਸੀਂ ਨਹੀਂ ਪਾਉਂਦੇ।
ਹਾਂ, ਸਹੀ ਗੱਲ ਹੈ ਜੀ।
ਅਸੀਂ ਸਤਿਕਾਰ ਕਰਦੇ ਹਾਂ। ਨੌਜਵਾਨੋ, ਬਹੁਤ ਵਧੀਆ ਤੁਸੀਂ ਬੁਲਾਰੇ ਹੋ, ਬੁਲਾਰੇ ਬਣੋ ਵਧੀਆ ਤਰੀਕੇ। ਇੱਕ ਦੀਪ ਸਿੰਘ ਵਾਲੀ ਜਿਹੜੀ ਸਪੀਚ ਆ, ਜਿਹੜੀ ਅੱਜ ਕੱਲ੍ਹ ਹਰ ਇੱਕ ਦੇ ਦਿਲਾਂ ਤੇ ਵੱਜਦੀ ਆ, ਠਾਹ ਠਾਹ ਵੱਜਦੀ ਆ, ਤੇ ਉਹ ਸਪੀਚ ਜਿਹੜੀ ਆ, ਉਹ ਇੱਕ ਜਿਹੜਾ ਤੰਦੂਆ ਆ ਜੀਭ ਥੱਲੇ, ਉਹ ਵੀ ਹਟਾ ਦਿਓ, ਕਲੀਅਰ ਕਰ ਦਿਓ, ਕਲੀਅਰ ਕੱਟ ਹੋ ਕੇ ਚੱਲੋ। ਕੌਮ ਦੀ ਲੜਾਈ ਲੜੋ, ਕੌਮ ਲਈ ਲੜੋ, ਨਸ਼ਿਆਂ ਦੇ ਖਿਲਾਫ ਲੜੋ। ਜਿਹੜਾ ਨਸ਼ਾ ਚੱਲ ਰਿਹਾ ਪੰਜਾਬ ਦੇ ਵਿੱਚ, ਇਹ ਬਿਲਕੁਲ ਖਤਮ ਕੀਤਾ ਜਾਵੇ। ਲੱਚਰਤਾ ਚੱਲ ਰਹੀ ਆ, ਨੰਗੇਪੁਣਾ ਚੱਲ ਰਿਹਾ, ਪਖੰਡੀ ਸਾਧ ਲੁੱਟ ਖੋਹ ਕਰ ਰਹੇ ਆ, ਇਹ ਬਿਲਕੁਲ ਪੰਜਾਬ ਚੋਂ ਖਤਮ ਹੋ ਗਿਆ, ਸਾਡਾ ਪੰਜਾਬ ਸੋਨੇ ਦੀ
ਹਾਂਜੀ। ਮਿਹਰਬਾਨੀ ਜੀ, ਸਹੀ ਗੱਲ ਹੈ।
ਆ ਜਾਓ ਸਰਪੰਚ ਸਾਹਿਬ।
ਹਾਂਜੀ।
ਤੁਸੀਂ ਇੱਧਰ ਆਓ।
ਆ ਜਾਓ।
ਤੁਸੀਂ ਇੱਧਰ ਆਓ, ਕਿੱਧਰ ਹੋ?
ਹਾਂ, ਤੁਸੀਂ ਆ ਜਾਓ।
ਆਜੋ, ਆਜੋ, ਆਜੋ। ਉਧਰ ਨਾਲ ਹੀ ਹੋਊਗਾ। ਹੁਣ ਸਾਡਾ
ਇਹ ਹੁਣ
ਸਾਡੇ ਜਿਹੜੇ ਸਰਪੰਚ ਸਾਹਿਬ ਹੈ ਨਾ, ਇਹਨਾਂ ਦੀ ਬਹੁਤ ਵੱਡੀ ਦੇਣ ਆ, ਜੋ ਕਿ ਸਾਡੇ ਪੰਜਾਬ ਦੇ ਵਿੱਚ ਬਹੁਤ ਘੱਟ, ਸਾਡੇ ਪੰਜਾਬ ਦੇ ਜਿਹੜੇ ਸਰਪੰਚ ਆ, ਮੁਖੀ, ਜਿੰਨੇ ਵੀ ਆ, ਚਾਹੇ ਮੈਂਬਰ ਆ, ਕੋਈ ਲੰਬੜਦਾਰ ਆ, ਉਹਨਾਂ ਦੀ ਹਵਾ ਬੜੀ ਉੱਚੀ ਹੁੰਦੀ ਆ। ਪਰ ਨਹੀਂ, ਇਹ ਸਰਪੰਚ ਸਾਹਿਬ ਇੱਕ ਕੌਮ ਦੇ ਯੋਧੇ ਆਉਣ ਵਾਲੇ ਸਮੇਂ 'ਚ ਬਹੁਤ ਵੱਡੇ ਬਣ ਸਕਦੇ ਨੇ। ਉਹਨਾਂ ਨੂੰ ਵੀ ਮਹਾਰਾਜ ਕਿਰਪਾ ਕਰੇ। ਬੋਲੇ ਸੋ ਨਿਹਾਲ। ਤੁਸੀਂ ਆਓ।
ਆਓ, ਆਓ।
ਤੁਹਾਡੀ ਸੇਵਾ ਤੁਸੀਂ ਆਏ ਹੋ।
ਹਾਂਜੀ, ਹਾਂਜੀ।
ਇਹ ਤਾਂ ਸਾਡਾ ਆਉਣਾ।